ਘਰੋਂ ਫਰਸਟ੍ਰੇਸ਼ਨ ਚ ਆਉਂਦੇ ਨੇ, ਜਨਾਨੀਆਂ ਕੁੱਟਦੀਆਂ ਨੇ ਇਹਨਾਂ ਦੀਆਂ ਸਾਰਿਆਂ ਦੀ। ਅੱਧਿਆਂ ਦੇ ਜਵਾਕ ਟੀਕੇ ਲਾਉਂਦੇ ਨੇ। ਕੱਲਾ SHO suspend ਕਰ ਦਿਓ ਉਰੋਂ ਦਾ, ਬਾਕੀ ਸਾਰੀਆਂ ਮੰਗਾਂ ਮੈਂ ਪੂਰੀਆਂ ਕਰੂੰਗਾ। ਉਹ ਮੇਰੇ ਤਾਂ ਜਵਾਕ ਵੀ ਆ ਗਏ ਨਿੱਕੇ ਨਿੱਕੇ, ਜਵਾਕ ਵੀ ਸਕੂਲੋਂ ਆ ਗਏ।
ਜਦੋਂ ਤੁਸੀਂ ਸਾਡੇ ਲਈ ਜਾਨ ਦਿੱਤੀ ਹੈ ਇਸ ਪਰਿਵਾਰ ਨੇ, ਅਸੀਂ ਵੀ ਬੱਚਿਆਂ ਸਮੇਤ।
ਮੈਂ ਜੱਟ, ਕੋਈ ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਮੁੰਡੇ ਦੀ ਲੋਥ ਪਈ ਹੈ। ਕੱਲ ਲੋਕ ਆਏ, ਮੈਂ ਤਾਂ ਦੇਖੋ ਅਸੀਂ ਤਾਂ ਉਰੋਂ ਪਰਸੋਂ ਖਨੌਰੀ ਵਗ ਗਏ ਸੀ। ਇੱਥੋਂ ਮੁੰਡਾ ਅਸੀਂ ਕਿਹਾ ਸੀ ਵੀ ਮੋਰਚਰੀ 'ਚ ਰਹਿਣਾ ਚਾਹੀਦਾ, ਉਰੋਂ ਜਾਣਾ ਨਹੀਂ ਚਾਹੀਦਾ, ਕਿਉਂਕਿ ਜੇ ਪਰਸੋਂ ਮੁੰਡਾ ਉਰੇ ਪਿਆ ਰਹਿੰਦਾ, ਇੱਥੋਂ ਨਾ ਲੈ ਕੇ ਜਾਂਦੇ ਤਾਂ ਆਪਾਂ ਪਰਸੋਂ ਉਰੀ ਆ ਕੇ ਬਹਿਣਾ ਸੀ। ਇੱਥੋਂ ਕਿਉਂ ਲੱਗਿਆ? ਸੋਨੂੰ ਸੰਸਕਾਰ ਕਰਨ ਲਈ ਵੀ ਕਿਹਾ, ਤੁਸੀਂ ਅੜੇ ਰਹੇ, ਸੰਸਕਾਰ ਨਹੀਂ ਕਰਿਆ। 24 ਘੰਟੇ ਤੁਹਾਡੇ ਘਰੇ ਲਾਸ਼ ਪਈ ਰਹੀ, ਕਿਸੇ ਨੇ ਆ ਕੇ ਹੱਥ ਨਹੀਂ ਲਾਇਆ ਲਾਸ਼ ਨੂੰ? ਲਾਇਆ ਦੱਸੋ? ਕਿਸੇ ਨੇ ਕਿਹਾ ਚਲੋ ਸੜਕ ਤੇ ਧਰੋ? ਜਦੋਂ ਆਪਾਂ ਉਹਨੂੰ ਸੜਕ ਤੇ ਲੈ ਕੇ ਆਉਣੇ ਆ ਲਾਸ਼ ਨੂੰ ਉਹਨੂੰ, ਤਾਂ ਰਾਹ 'ਚ ਆਪਾਂ ਨੂੰ ਰੋਕਿਆ ਜਾਂਦਾ, ਪੁਲਿਸ ਨੂੰ ਫੋਨ ਕਰਿਆ ਜਾਂਦਾ, ਨਾਕੇ ਲਾ ਦਿੱਤੇ ਜਾਂਦੇ ਨੇ ਰਾਹਾਂ 'ਚ। ਉੱਥੇ ਕਿਹਾ ਜਾਂਦਾ ਇਹ ਤਾਂ ਰੌਲਾ ਪਾਉਂਦੇ ਨੇ। ਕਿਹਨੇ ਕਿਹਾ? ਮੈਂ ਤਾਂ ਨਹੀਂ ਕਿਹਾ, ਸੋਡੀ ਬੰਦੇ ਕਹਿੰਦੇ ਸੀਗੇ। ਮੈਂ ਕਿਹਾ ਬਾਈ ਬਣ ਕੇ ਸਾਡੇ ਨਾਲ ਚਲੋ। ਹੁਣ ਇੱਕ ਵੀਰ ਕਹਿ ਕੇ ਗਿਆ, ਕਹਿੰਦਾ ਤੈਂ ਉਹ ਕਰਿਆ। ਮੈਂ ਕਿਉਂ ਕਿਹਾ ਕਮੇਟੀ ਨਹੀਂ? ਅਸੀਂ ਉਹਨਾਂ ਤੋਂ ਵੀ ਜਿਹੜੇ ਤੇ ਤੁਸੀਂ ਮਤਾ ਪਾਇਆ ਸਾਨੂੰ ਉਹ ਦੇ ਦਿਓ ਭਾਈ, ਆਪਾਂ ਉਹ ਤੇ ਪਾਵਾਂਗੇ, ਤੁਸੀਂ ਵਿੱਚ ਰਹੋ। ਕਮੇਟੀ ਜਿਹੜੀ, ਮੈਂ ਤਾਂ ਕਮੇਟੀ 'ਚ ਪਹਿਲੀ ਗੱਲ ਤਾਂ ਮੈਂ ਤਾਂ ਕਰਦੀ ਨਹੀਂ, ਮੈਨੂੰ ਤਾਂ ਹਿਸਾਬ ਇਹਨਾਂ ਨਾਲ ਗੱਲ ਕਰਨ ਦਾ ਵੀ ਜਿਹੜੇ ਬੰਦੇ ਨੇ ਉਹ ਗੱਲ ਕਰਨਗੇ। ਗੱਲ ਕਰਕੇ ਇਹਨਾਂ ਨੇ ਕੀ ਦੇਣਾ? ਉਹਦੇ ਪੁੱਤ ਦਾ ਮੁਆਵਜ਼ਾ ਆਪਾਂ ਜਿਹੜਾ ਬੰਦਾ ਇਹਨਾਂ ਨਾਲ ਦੋਗਲੀ ਗੱਲ ਹੀ ਨਾ ਕਰੂ, ਆਪਾਂ ਤਾਂ ਉਹ ਖੜਾਵਾਂਗੇ ਜਿਹਦਾ। ਹੁਣ ਆਪਾਂ ਕਿਹੜਾ ਜੇਬ ਚੋਂ ਰੁਪਈਏ ਲਾਉਣੇ ਆ? ਆਪਾਂ ਇਹਨਾਂ ਤੋਂ ਜਿੰਨੇ ਰੁਪਈਏ ਮੰਗਿਆ, ਮੈਂ ਤੁਹਾਨੂੰ ਆਪਦੀ ਜੇਬ ਚੋਂ ਦੇ ਦੂੰਗਾ ਮੰਗ ਕੇ ਯਾਰ, ਗੱਲ ਮੁਕਾਓ। ਇਹ ਦਿੰਦੇ ਨੇ, ਇਹ ਦੇਣ ਜਿਹੜੇ ਕਹਿੰਦੇ ਨੇ ਕੰਮ ਖਰਾਬ ਕਰਿਆ, ਕਰਨ ਵਾਅਦਾ ਮੈਂ ਹੁਣ ਚੁਕਵਾਉਣਾ। ਮੈਂ ਆਪਦੀ ਜੇਬ ਚੋਂ ਦੇਊਂਗਾ, ਕਿਤੋਂ ਮਰਜ਼ੀ ਕਰਕੇ ਦੇਵਾਂ। ਵਾਅਦਾ ਕਰਿਆ ਇਹਦੇ ਪਰਿਵਾਰ ਨਾਲ, ਨੌਕਰੀ ਹੁਣ ਸਭ ਕੁਝ ਦੇਵਾਂਗੇ। ਆਪਾਂ ਖੜੇ ਆ, ਡਟੇ ਰਹੋ। ਵੱਖ-ਵੱਖ ਜਥੇਬੰਦੀਆਂ ਦੇ ਫੋਨ ਆ ਰਹੇ ਨੇ। ਅੱਜ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਕੱਲ ਕੁੱਟੇ ਤੁਹਾਡੇ ਪਿੰਡ ਦੇ ਲੋਕ ਪਹਿਲਾਂ ਤਾਂ ਡਰ ਜਾਂਦੇ ਨੇ ਵਿਚਾਰੇ, ਹਨਾ। ਜਿਹੜੇ ਆਪਣੇ ਨਾਲ ਸੀ ਉਹ ਵੀ ਡਰ ਗਏ ਕਿ ਉਹ ਕੁੱਟ ਤੋਂ ਅਗਲਾ ਹਰੇਕ ਡਰਦਾ। ਕਿਵੇਂ ਕੁੱਟੇ? ਉਹ ਜਿਹੜੀ ਮਾਤਾ ਦੇ ਸੱਟ ਵੱਜੀ ਆ, ਉਹ ਮੇਰੇ ਉੱਪਰ ਡਿੱਗੀ, ਉਹਦੇ ਤਾਂ ਵੱਜੀ ਹੈ, ਮੇਰੇ ਉੱਤੇ ਡਿੱਗ ਗਈ ਉਹ। ਕੌਣ ਕਿਸੇ ਉੱਤੇ ਡਿੱਗਦਾ, ਵਿਚਾਰੀ ਗਰੀਬ ਮਾਤਾ, ਹਨਾ। ਹੁਣ ਲੋਕਾਂ ਨੂੰ ਐ ਹੋ ਜਾਂਦਾ ਵੀ ਯਾਰ ਇਹ ਤਾਂ ਗਰੀਬ ਵਰਗ ਹੈ।
ਤੇਰੇ ਜਦੋਂ ਉੱਤੇ ਡਿੱਗੀ ਤੈਨੂੰ ਕੁੱਟਦੇ ਹੋਣੇ ਆ।
ਹਾਂ, ਮੈਨੂੰ ਕੁੱਟਦੇ ਸੀ, ਮੇਰੇ ਮਾਤਾ ਉੱਤੇ ਡਿੱਗੀ, ਮੇਰੇ ਨਾਲ ਪਟਵਾਰੀ ਉੱਤੇ ਡਿੱਗਿਆ, ਮੇਰਾ ਫੋਨ ਖੋਹ ਲਿਆ, ਕੈਮਰੇ ਭੰਨ ਤੇ। ਚਲੋ ਤਾਂ ਵੱਖਰੀ ਗੱਲ ਹੈ, ਇਹਨਾਂ ਦਾ ਕੰਮ ਹੈ ਯਾਰ, ਹੋਰ ਕੁੱਟ ਲੈਣ, ਅੱਜ ਵੀ ਕੁੱਟ ਲੈਣ, ਅੱਜ ਵੀ ਖਾਵਾਂਗੇ। ਗੱਲ ਕਰ ਇਹਨਾਂ ਖਾਤਰ ਖੜਾਂਗੇ। ਆਪਾਂ ਨੇ ਕਿਹੜਾ ਵੋਟਾਂ ਲੈਣੀਆਂ ਨੇ, ਜਾਂ ਕਦੇ ਇਦੂੰ ਪਹਿਲਾਂ ਵੋਟਾਂ ਕਿੰਨੀਆਂ ਲੰਘੀਆਂ, ਇਹਨਾਂ ਦੇ ਘਰੇ ਕਹਿਣਗੇ ਹੋਏ ਵੋਟ ਪਾ ਦਿਓ, ਹਨਾ। ਹੁਣ ਗੱਲ ਆਏਂ ਆ ਵੀ ਭਾਈ ਜਿਹੜੇ ਕਹਿੰਦੇ ਨੇ ਉਹਨਾਂ ਦੇ ਜਵਾਕ ਵੀ ਮੈਂ ਨਸ਼ਿਆਂ ਚੋਂ ਬਚਾਏ ਹੋਏ ਨੇ, ਕਢਾਏ ਹੋਏ ਨੇ। ਹੁਣ ਮੈਂ ਕਹਿਣਾ ਚਲੋ ਹੱਥ ਬੰਨ੍ਹ ਕੇ ਬੈਠੋ ਨਾਲ, ਕਰੋ ਗੱਲ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹਨਾਂ ਦੇ ਜਿਹੜਾ CM ਹੈ ਬੁੱਚੜ, ਉਹਨੇ ਐਲਾਨ ਕਰਿਆ ਹੋਇਆ ਹੈ ਵੀ ਮੈਂ SHO suspend ਕਰੂੰਗਾ, ਕਰੇ SHO suspend ਇਹ। ਤੇ ਜਿਹੜੀ ਮਾਤਾ ਦੇ ਸੱਟ ਵੱਜੀ ਆ, ਮੈਂ ਉਹਨੂੰ ਕੋਰਟ 'ਚ ਪੇਸ਼ ਕਰੂੰਗਾ, ਕੋਰਟ 'ਚ ਕੇਸ ਸਬਮਿਟ ਕਰੂੰਗਾ। ਮੇਰੀ ਵਕੀਲ ਨਾਲ ਗੱਲ ਚੱਲੀ ਜਾਂਦੀ ਹੈ। ਇਹ ਨਾ ਸਮਝੋ ਆਪਣੀ ਗੱਲ ਦੂਰ ਦੁਰਾਡੇ ਤੱਕ ਹੋ ਗਈ। ਚਾਰ ਚੈਨਲਾਂ ਤੇ, ਤੁਹਾਡੇ ਬਾਹਰਲੇ ਚੈਨਲ ਤੇ ਤੁਹਾਡੇ ਪਿੰਡ ਦੀ ਖਬਰ ਚੱਲੀ ਜਾਂਦੀ ਹੈ, ਦਲਿਤ ਪਰਿਵਾਰ ਕੁੱਟਿਆ ਤੇ ਲੋਕ ਦੇ ਨੇ ਸਮੋਸੇ ਖਵਾਏ ਨੇ ਇਹਨਾਂ ਨੂੰ ਕੱਲ ਤੁਹਾਡੇ ਪਿੰਡ ਦੇ ਬੰਦਿਆਂ ਨੇ। ਦਾਰੂ ਤੁਹਾਡੇ ਪਿੰਡ ਚੋਂ ਗਈ ਹੈ ਦੇਸੀ, ਦਾਰੂ ਪੀ ਕੇ ਕੁੱਟੇ ਆਪਾਂ ਨੂੰ ਵੀ। ਅਸੀਂ ਹੁਣ ਕੀ ਕਰ ਲਈਏ ਤੁਹਾਡੇ ਨਾਲ, ਕਿਵੇਂ ਲੜ ਪਈਏ? ਜੇ ਲੜਦੇ ਆ ਤਾਂ ਇਹ ਗੁੰਡੇ ਬਦਮਾਸ਼ ਕਹਿ ਦਿੰਦੇ ਨੇ।
ਜਾਬਰ ਇੱਕ ਤਰ੍ਹਾਂ ਦਾ ਜ਼ੁਲਮ ਕਰਿਆ। ਸਾਡੇ ਕਿੰਨੀ ਪੁਲਿਸ ਸੀ ਉੱਥੇ, ਬੰਦਾ 100 ਇਹ 400। ਸਾਡੇ ਕੋਲੇ ਕਿਸੇ ਕੋਲੇ ਡਾਂਗ ਵੀ ਨਾ, ਡਾਂਗਾਂ ਵਰ੍ਹਾਈਆਂ ਜਿਵੇਂ ਪਸ਼ੂਆਂ ਨੂੰ ਕੁੱਟਦੇ ਹੁੰਦੇ ਦਾਰੂ ਪੀ ਕੇ। ਸ਼ਰਮ ਆਉਣੀ ਚਾਹੀਦੀ ਆ ਯਾਰ। ਤੁਹਾਡੀਆਂ ਮਾਵਾਂ ਤੁਹਾਨੂੰ, ਇੰਨੀਆਂ ਮਾਵਾਂ ਜਿਨ੍ਹਾਂ ਦੀ ਡਿਊਟੀ ਸੀ ਉੱਥੇ, ਲਾਹਨਤਾਂ ਪਾਇਆ ਕਰੋ। ਤੁਹਾਡੇ ਜਵਾਕ, ਤੁਹਾਡੇ ਲਾਹਨਤਾਂ, ਅੱਧਿਆਂ ਤੋਂ ਵੱਧ ਦੇ ਜਵਾਕ ਟੀਕੇ ਲਾਉਂਦੇ ਨੇ। ਸਾਰਿਆਂ ਦਾ ਹਿੱਸਾ ਪੱਤੀ ਹੈ ਇਹਨਾਂ ਦਾ। ਤੁਹਾਡੇ 12 'ਚ ਖੜੇ ਹੁੰਦੇ ਨੇ। ਉਹ ਬੈਠਾ ਜਗਦੀਸ਼ ਸ਼ਰਮਾ ਸੀਆਈਏ ਵਾਲਾ, ਮੈਂ ਇਹਦਾ ਇੱਕ ਮੁਲਾਜ਼ਮ, ਇਹਦੇ ਮੁਲਾਜ਼ਮ ਦੇ ਪੈਸੇ ਪੀਤੀ ਨੂੰ ਪਾਏ ਹੋਏ ਦਿਖਾਏ ਮੁਲਾਜ਼ਮ ਦੇ ਵੀ ਆਹ ਤੇਰਾ ਮੁਲਾਜ਼ਮ ਹੈ ਜਿਹੜਾ ਪੀਸੀਆਰ ਤੇ ਲਾ ਲਾ ਜਾਂ ਹੋਰ ਸੀਆਈਡੀ ਚਲਾਉਂਦਾ, ਪੈਸੇ ਪਾਏ ਉਹਨੇ ਸਮਗਲਰ ਨੂੰ, ਉਹ ਤੋਂ ਨਸ਼ਾ ਲੈਤਾ। ਸੁਣ ਲੈ ਗੱਲ ਵੀ ਆਹ ਤੇਰਾ ਹੀ ਮੁਲਾਜ਼ਮ ਹੈ, ਪੁਲਿਸ 'ਚ ਹੈ, ਮੁਲਾਜ਼ਮ ਹੈ, ਇਹਨੇ ਪੈਸੇ ਪਾਏ ਨੇ ਚਿੱਟਾ, ਉਹ ਕਹਿੰਦਾ ਮੈਂ ਲੈ ਕੇ ਆਇਆ ਜੀ, ਪੀਂਦਾ ਸੀ। ਤਾਂ ਇਹਦੇ ਉੱਤੇ ਸਬੂਤ ਕੀ ਹੋਊ? ਜੇ ਦੱਸਦੇ ਆ, ਇਹ ਕਹਿੰਦੇ ਦੱਸੋ, ਜੇ ਦੱਸਦੇ ਆ ਨਾਲ ਦੀ ਨਾਲ ਨੂੰ ਫੋਨ ਮਾਰ ਦਿੰਦੇ ਨੇ, ਗੈਂਗਸਟਰਾਂ ਤੋਂ ਫੋਨ ਕਰਾਉਣ ਲੱਗ ਜਾਂਦੇ ਨੇ। ਸਾਨੂੰ ਕੋਈ ਡਰ ਨਹੀਂ, ਗੋਲੀ ਮਾਰਨ ਮਾਰ ਦੇਣਾ। ਜਦੋਂ ਲੜਦੇ ਲੋਕਾਂ ਖਾਤਰ ਇੰਨੇ ਕੁ ਲੋਕ ਬਹੁਤ ਆਉਣਗੇ, ਕੱਲ ਤੋਂ ਪਿੰਡਾਂ 'ਚ ਨਿਕਲ ਜਾਂਗੇ। ਜਥੇਬੰਦੀਆਂ ਕਹੀ ਜਾਂਦੀਆਂ ਨੇ, ਲੋਕਾਂ ਦੇ ਜਾ ਕੇ ਬਥੇਰੇ ਲੋਕ ਆਉਣਗੇ। ਹਜੇ ਤਾਂ ਹੁਣ ਤਾਂ ਆਪਣੇ ਇਹਨਾਂ ਨੇ ਖਬਰ ਨਹੀਂ ਫੈਲਣ ਦਿੰਦੇ, ਮੀਡੀਆ ਡਰਾ ਲਿਆ ਜਿਹੜਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਨੇ ਆਵਰ ਖਬਰ ਲਾਈ ਹੈ। ਹੌਲੀ ਹੌਲੀ ਲੋਕਾਂ ਨੂੰ ਪਤਾ ਹੀ ਨਹੀਂ ਆਪਾਂ ਉਰੇ ਬੈਠੇ ਆ। ਸ਼ਹਿਰ 'ਚ ਮੁਨਾਦੀ ਕਰਾਂਗੇ ਕੱਲ ਤੋਂ, ਲੋਕ ਲਿਆਵਾਂਗੇ ਕੱਢ ਕੇ ਬਾਹਰੋਂ, ਦੂਰੋਂ ਦਰਾਡਿਓਂ ਲੋਕਾਂ ਕੋਲੇ ਜਾਵਾਂਗੇ ਜੋ ਲੜਦੇ ਲੋਕ ਨੇ। ਹੌਲੀ ਹੌਲੀ ਆਉਣਗੇ ਲੋਕ, ਆ ਜਾਣਗੇ, ਤੁਹਾਡੇ ਪਿੰਡ ਦੇ ਲੋਕ ਹੀ ਆਉਣ ਲੱਗ ਜਾਣਗੇ। ਪੰਚਾਇਤ ਆਈ, ਅਸੀਂ ਪੰਚਾਇਤ ਦਾ ਧੰਨਵਾਦੀ ਕਰਦੇ ਆਂ। ਨੌਕਰੀ ਵੀ ਦੇਣ ਹੁਣ ਇਹ ਮੁੰਡੇ ਨੂੰ, ਨੌਕਰੀ ਵੀ ਲੈ ਕੇ ਉੱਠਾਂਗੇ ਤੇ ਬਣਦਾ ਮੁਆਵਜ਼ਾ। ਤੇ ਜਿਹੜਾ ਸੱਟਾਂ ਮਾਰੀਆਂ ਗਈਆਂ, ਉਹਨੂੰ ਮੈਂ ਕੋਰਟ 'ਚ ਲਿਜਾ ਕੇ ਪੇਸ਼ ਕਰੂੰਗਾ। ਮੇਰੀ ਵਕੀਲ ਨਾਲ ਗੱਲ ਚੱਲੀ ਜਾਂਦੀ ਹੈ, ਵਕੀਲ ਕੱਲ ਨੂੰ ਆਊਗਾ। ਜਦੋਂ ਇਹ ਛੁੱਟੀ ਦੇਣਗੇ ਨਾ, ਇਹ ਪਰਚਾ ਤਾਂ ਇਹ ਪਾਉਂਦੇ ਨਹੀਂ, ਉਹਨਾਂ ਨੂੰ ਕੋਰਟ 'ਚ ਖੜਾਵਾਂਗੇ ਵੀ ਸਿਟੀ 2 ਵਾਲੇ ਨੇ ਮੇਰੇ ਸਾਹਮਣੇ ਡਾਂਗ ਮਾਰੀ ਆ ਉਹਦੇ। ਤੇ ਜਿਹੜਾ ਉਹ ਕੁੜੀ ਦੇ ਸੱਟ ਵੱਜੀ ਆ, ਉਹ ਬੂਟਾ ਸਿੰਘ ਨੇ ਚੱਕ ਕੇ ਸਿੱਟੀ ਆ। ਵੀਡੀਓ ਵੀ ਨੇ, ਇਹਨਾਂ ਨੂੰ ਦੇਣ ਦੇ ਬਿਆਨ, ਉਦੋਂ ਵੀਡੀਓ ਪਾਵਾਂਗੇ। ਝੂਠ ਮਾਰਦੇ ਨੇ ਯਾਰ, ਇਹ ਐਡੇ ਜ਼ੁਲਮੀ ਲੋਕ ਆ, ਸ਼ਰਾਬ ਪੀ ਪੀ ਪਸ਼ੂਆਂ ਵਾਂਗੂ ਆਪਦੇ ਭਰਾਵਾਂ ਨੂੰ ਕੁੱਟਦੇ ਨੇ ਵਰਦੀ ਪਾ ਕੇ। ਉਹੀ ਫਿਰ ਤਾਂ ਉਹੀ ਗੱਲਾਂ ਹੋ ਗਈਆਂ, ਇਹ ਸ਼ੁਰੂ ਤੋਂ ਕੁੱਟਦੇ ਆਏ ਨੇ ਗੁਰੂਆਂ ਵੇਲੇ ਤੋਂ। ਲੋਕ ਤਾਂ ਉਦੋਂ ਨਹੀਂ ਗਏ, ਸੱਥਾਂ ਤੇ ਤਾਸ਼ ਖੇਡੀ ਜਾਂਦੇ ਨੇ ਹੁਣ ਵੀ। ਵੀ ਤੁਹਾਡੇ ਪਿੰਡ ਦੀਆਂ ਮਾਈਆਂ ਭੈਣਾਂ ਕੱਲ ਕੁੱਟਤੀਆਂ, ਸ਼ਰਮ ਕਰ ਲੋ।
ਅਣਖਾਂ ਮਰ ਗਈਆਂ ਬਈ।
ਅਣਖਾਂ ਮਰ ਗਈਆਂ। ਹਜੇ ਆ ਕੇ ਕਹਿੰਦੇ ਨੇ ਤੁਸੀਂ ਅਸੀਂ ਕੀ ਸਾਡੇ ਘਰੇ ਕੁਛ ਜਾਣਾ, ਸਾਡੇ ਬੱਚੇ ਮਰਦੇ ਨੇ? ਬੱਚੇ ਤਾਂ ਤੁਹਾਡੇ ਮਰਦੇ ਨੇ। ਸਾਰਾ ਘਰ ਭਰਿਆ ਪਿਆ ਇੱਕ ਜਿਹੜਾ ਕਹਿ ਕੇ ਗਿਆ ਉਹਦਾ ਨਸ਼ੇ ਨਾਲ। ਇਹ ਗਲਤ ਗੱਲ ਆ ਭਾਈ ਮੇਰੀ? ਸਾਰਾ ਪਿੰਡ ਨਸ਼ਾ ਵੇਚਦਾ, ਉਹ ਮੈਂ ਵਿਕਾਉਂਦਾ, ਮੈਂ ਵਿਕਾਉਣਾ ਉੱਥੇ ਜਾ ਕੇ। ਜੇ ਅਸੀਂ ਲਾਸ਼ ਲਿਆ ਕੇ ਰੱਖ ਲਈ, ਪਹਿਲੀ ਗੱਲ ਤਾਂ ਉੱਧਰੋਂ ਕਢਾ ਕੇ ਪਤਾ ਨਹੀਂ ਕਿਵੇਂ ਲੈ ਗਏ ਲਾਸ਼, ਅਸੀਂ ਉਰੇ ਹੈ ਨਹੀਂ ਸੀ। ਫਿਰ ਇਹਨਾਂ ਦੇ ਪ੍ਰੈਸ਼ਰ ਕੱਲ ਸਵੇਰ ਦਾ ਵੀ ਮਚਾਓ ਮਚਾਓ, ਵੀ ਜੇ ਮਚਾਤੀ ਮਿੱਟੀ ਦਾ ਕੰਮ ਖਤਮ ਹੈ, ਆਪਾਂ ਤਾਂ ਮਿੱਟੀ ਦੇ ਸਿਰ ਤੇ ਹੈ। ਉਹ ਰੱਬ ਨੇ, ਪ੍ਰਮਾਤਮਾ ਨੇ ਕਰਨੀ ਹੁੰਦੀ ਹੈ ਸਹੀ, ਆਪਣੇ ਕੁੱਟ ਪੈ ਗਈ ਲਾਸ਼, ਫੇਰ ਆਦਿਆਂ ਵਾਲੀ ਥਾਂ ਤੇ ਆ ਗਈ, ਉੱਥੇ ਹੀ ਆ ਗਈ ਨਾ। ਆਪਾਂ ਤਾਂ ਇੱਥੇ ਹੀ ਰੱਖਣਾ ਚਾਹੁੰਦੇ ਸੀ।
ਹੁਣ ਇਹ ਪਈ ਰਹਿਣ ਦੇ, ਕੋਈ ਚੱਕਰ ਨਹੀਂ। ਜੇ ਮੰਗਾਂ ਮੰਨ ਲੈਣਗੇ ਤਾਂ ਠੀਕ ਆ, ਨਹੀਂ ਮੰਨਣਗੇ ਤਾਂ ਸੰਘਰਸ਼ ਨੂੰ ਤਿੱਖਾ ਕਰਾਂਗੇ ਭਾਈ। ਘਰ ਘਰ ਜਾ ਕੇ ਲੋਕ ਲਿਆਵਾਂਗੇ, ਪਿੰਡਾਂ 'ਚ ਨਿਕਲਾਂਗੇ, ਸ਼ਹਿਰ 'ਚ ਮੁਨਾਦੀ ਕਰਾਂਗੇ। ਜੇ ਇਹ ਫੋਨ ਦੇ ਦੇਣ ਤਾਂ ਹੁਣੇ ਵਧਾ ਦਾਂਗੇ ਥੋੜ੍ਹਾ ਮੋਟਾ ਇਕੱਠ। ਇਕੱਠ ਹੀ ਕੱਲ੍ਹ ਹੀ ਬਥੇਰਾ ਹੋ ਗਿਆ ਸੀ, ਹੁਣ ਖਬਰ ਨਹੀਂ ਜਾ ਰਹੀ। ਜਿਨ੍ਹਾਂ ਨਾਲ ਜੁੜੇ ਹੋਏ ਸੀ ਆਪਦੇ ਲੋਕਾਂ ਨਾਲ, ਹੌਲੀ ਹੌਲੀ ਤੱਕ ਜਾਊਗਾ। ਲੋਕ ਡਰ ਵੀ ਜਾਂਦੇ ਨੇ ਯਾਰ ਵੀ ਕੱਲ੍ਹ ਇੰਨਾ ਲਾਠੀ ਚਾਰਜ ਕਰਿਆ। ਕੋਈ ਇਹ ਉਹਦਾ ਗੱਲ ਨਹੀਂ ਆ, ਗਾਹਾਂ ਵੀ ਤਿਆਰ ਬੈਠੇ ਨੇ ਦੋ ਚਾਰ ਮੁੰਡੇ ਮਰਨ ਨੂੰ। ਫੇਰ ਇਹ ਕੀ ਕਰਨਗੇ? ਚੱਲ ਅੱਜ ਆਪਾਂ ਇਹਨੂੰ ਫੂਕ ਦਿੰਨੇ ਆ, ਭੁੱਲ ਜਾਓ। ਆ ਥੋੜ੍ਹੇ ਦਿਨ ਪਹਿਲਾਂ ਜੱਸਾ ਫੂਕਿਆ ਤੁਹਾਡੇ ਪਿੰਡ ਦਾ। ਜੇ ਉਦੋਂ ਹੀ ਇਹਨਾਂ ਨੇ ਲਾਸ਼ ਰੱਖੀ ਹੁੰਦੀ, ਉਹ ਤਾਂ ਜ਼ਿਮੀਂਦਾਰ ਸੀ, ਉਦੋਂ ਹੀ ਲਾਸ਼ ਰੱਖੀ ਹੁੰਦੀ, ਉਸ ਹੀ ਅੰਦਰ ਕਰਵਾਏ ਹੁੰਦੇ, ਅੱਜ ਆਹ ਤਾਂ ਨਾ ਮਰਦਾ। ਹੁਣ ਇਹ ਮਰ ਗਿਆ, ਹੁਣ ਚੱਕ ਕੇ ਇਹਨੂੰ ਫੂਕ ਦੇਣਗੇ, ਇਹ ਕਹਿੰਦੇ ਫੂਕ ਦੋ, ਸੁਣ ਲਓ ਗੱਲ, ਤੇ ਕੱਲ੍ਹ ਨੂੰ ਹੋਰ ਮਰ ਜਾਣਗੇ ਜਿਹੜੇ ਆ ਤਿਆਰ ਬੈਠੇ ਨੇ, ਬਾਹਾਂ ਦਿਖਾਈ ਜਾਂਦੇ ਨੇ। ਤੁਹਾਡੇ ਬੱਚੇ ਨੇ ਭਾਈ, ਸੋ ਡਟੇ ਰਹੋ। ਪਰਿਵਾਰ ਦਾ ਵਾਰੀ ਵਾਰੀ ਨਾ ਕਹੋ, ਪਰਿਵਾਰ ਡਾਂਗਾਂ ਵਾਂਗੂ ਖੜ੍ਹਾ, ਕਿਤੇ ਨਹੀਂ ਜਾਂਦਾ। ਮੇਰੀ ਜ਼ਿੰਮੇਵਾਰੀ ਆ, ਮੇਰਾ ਆਪ ਦਾ ਪਰਿਵਾਰ ਆ ਯਾਰ। ਮੇਰੇ ਭਰਾ ਮਰਿਆ, ਮੇਰਾ ਭਰਾ ਨੌਕਰੀ ਵੀ ਦਵਾਵਾਂਗੇ, ਚਾਹੇ ਆਪ ਲਵਾਉਣਾ ਪਵੇ ਕਿਤੇ 10,000 ਦੇ ਫੈਕਟਰੀ ਤੇ, ਤੇ ਮੁਆਵਜ਼ਾ ਵੀ ਦਵਾਵਾਂਗੇ, ਇਹਨਾਂ ਤੋਂ ਦਵਾਵਾਂਗੇ, ਦੇਣਗੇ, ਤੇ ਪਰਚੇ ਵੀ ਕਰਵਾਵਾਂਗੇ। ਸੋ ਡਟੇ ਆ, ਡਟੇ ਰਹਾਂਗੇ, ਕੋਈ ਕਿਸੇ ਦੀ ਲਾਗ ਲਪੇਟ 'ਚ ਨਹੀਂ ਆਉਂਦੇ। ਕਾਮਰੇਡ ਰਾਜਵਿੰਦਰ ਸਿੰਘ ਰਾਣਾ ਉਹਦੇ ਮੇਰੇ ਨਾਲ ਆਇਆ, ਮੇਰਾ ਸਾਰਾ ਸੰਘਰਸ਼ ਇਹਨਾਂ ਨੇ ਲੜਿਆ ਮੂਹਰੇ ਹੋ ਕੇ ਅੱਗੇ। ਪਹਿਲਾਂ ਵੀ ਨਾ ਇਹ ਕਿਸੇ ਮੈਨੂੰ ਛੇਤੀ ਛੇਤੀ ਮੈਂ ਕਿਹਾ ਮੇਰੇ ਨਾਲ ਬਹੁਤ ਹੋ ਗਈਆਂ, ਮੈਂ ਭਰੋਸਾ ਨਹੀਂ ਕਰਦਾ। ਸਾਰੇ ਲੋਕ ਸੜਕਾਂ ਤੇ ਲਿਆਵਾਂਗੇ, ਹੌਲੀ ਹੌਲੀ ਲਿਆਵਾਂਗੇ, ਹੌਲੀ ਹੌਲੀ ਬਣਦੀ ਹੁੰਦੀ ਹੈ। ਆਪਾਂ ਤਾਂ ਕਿੰਨੇ ਐ? 40 ਕੁ ਹੋਵਾਂਗੇ, 40 ਕੁ ਗੁਰੂ ਦੇ ਸਿੰਘ ਸੀ ਬਸ, ਜਿਹੜੇ 1.25 ਲੱਖ ਨਾਲ ਲੜ ਗਏ ਸੀ। ਲੈ ਅੱਜ ਫਿਰ ਕੁੱਟ ਲਓ ਭਾਈ, ਜੇ ਤੁਹਾਡੀ ਮਨ ਨੂੰ ਸ਼ਾਂਤੀ ਹੋਈ। ਸ਼ਰਾਬ ਪੀ ਕੇ ਪਸ਼ੂਆਂ ਵਾਂਗੂ ਘਰੋਂ ਫਰਸਟ੍ਰੇਸ਼ਨ ਚ ਆਉਂਦੇ ਨੇ, ਜਨਾਨੀਆਂ ਕੁੱਟਦੀਆਂ ਨੇ ਇਹਨਾਂ ਦੀਆਂ ਸਾਰਿਆਂ ਦੀਆਂ। ਸਹੀ ਗੱਲ ਦੱਸਾਂ ਮੈਂ ਹੁਣ ਕਹਿ ਕੇ ਇੱਕ ਦੀ ਜਨਾਨੀ ਪਤਾ ਕੀ ਕਹਿੰਦੀ ਆ? ਬੇ ਬੱਸ ਕਰ, ਹੁਣ ਤਾਂ ਤੂੰ ਰਿਟਾਇਰ ਹੋਣ ਵਾਲਾ ਹੈ, ਸ਼ਰਮ ਕਰ ਲੈ, ਐਂ ਕਹਿੰਦੀ ਆ ਇੱਕ ਦੀ ਜਨਾਨੀ। ਤੇ ਉਰੇ ਐਂ ਕੁਰਸੀ ਤੇ ਉਤਰਿਆ ਬੈਠਾ ਹੈ। ਮੈਂ ਉਹਨੂੰ ਛੇੜਦਾ, ਉਹਨੂੰ ਪਤਾ ਮੈਨੂੰ ਕਿੱਥੇ ਕਹਿੰਦਾ ਗਾ ਇਹ। ਅੱਧਿਆਂ ਦੇ ਜਵਾਕ ਟੀਕੇ ਲਾਉਂਦੇ ਨੇ, ਮਰਨਗੇ ਇਹਨਾਂ ਦੇ ਵੀ, ਪੈਸੇ ਲੈ ਕੇ ਨਸ਼ਾ ਵਿਕਾਉਂਦੇ ਨੇ ਇਹ, ਤਾਂ ਆਪਾਂ ਨੂੰ ਕੁੱਟਦੇ ਨੇ। ਸਰਕਾਰ ਨੂੰ ਕੀ ਪਤਾ ਵੀ ਇਹ ਆਪਾਂ ਨੂੰ ਕੁੱਟ ਰਹੇ ਨੇ ਕੈਮਰੇ ਬੰਦ ਕਰਕੇ। ਗੱਲ ਕਰ ਹੁਣ ਕਿੱਥੇ ਹੈ ਭਗਵੰਤ ਮਾਨ, ਜਿਹਨੇ ਕਿਹਾ ਸੀ ਮੈਂ ਸਸਪੈਂਡ ਕਰੂੰਗਾ, ਕੱਲਾ SHO suspend ਕਰ ਦਿਓ ਉਰੋਂ ਦਾ, ਬਾਕੀ ਸਾਰੀਆਂ ਮੰਗਾਂ ਮੈਂ ਪੂਰੀਆਂ ਕਰੂੰਗਾ, ਜਿੱਥੋਂ ਮਰਜ਼ੀ ਕਰਾਂ, ਚਾਹੇ ਜ਼ਮੀਨ ਵੇਚ ਕੇ ਕਰਾਂ, ਕਰੇ SHO suspend. ਜਿਹਨੇ ਸਾਨੂੰ ਕੁੱਟਿਆ ਉਹਨੂੰ ਕੋਰਟ 'ਚ ਲਿਆਵਾਂਗੇ, ਜਦੋਂ ਛੁੱਟੀ ਮਿਲੀ, ਛੁੱਟੀ ਮਿਲਣ ਤੋਂ ਬਾਅਦ ਉੱਥੇ ਸਬਮਿਟ ਕਰਾਂਗੇ, ਇਸਤਗਾਸਾ ਪਾਈਏ ਚਾਹੇ। ਜਦੋਂ ਇਸਤਗਾਸਾ ਪਊ ਫਿਰ ਇਹਨਾਂ ਤੇ ਕਾਰਵਾਈ। ਇਹ ਚਾਂਭਲ ਜਾਂਦੇ ਨੇ। ਉਹ ਮੁੰਡਾ ਕੁੱਟਿਆ ਬੁਰੀ ਤਰ੍ਹਾਂ ਥਾਣੇ 'ਚ ਲਿਆ ਕੇ ਇਸੇ ਸਿਟੀ 2 ਵਾਲੇ ਨੇ ਮੁੰਡਾ ਕੁੱਟਿਆ ਤਾਂ ਉਹਦੀ ਅਸੀਂ ਇਹਨਾਂ ਨੇ ਸੰਘਰਸ਼ ਕਰਿਆ ਰਾਜਵਿੰਦਰ, ਉਹ ਅਗਲੇ ਘਰ ਦੇ ਤਿਪਕ ਗਏ ਥੋੜ੍ਹੇ ਜਿਹੇ ਲਾਲਚ 'ਚ। ਇਹਨੇ ਫੇਰ ਕੀ ਕਰਿਆ? ਉਹ ਮੇਰੇ ਤਾਂ ਜਵਾਕ ਵੀ ਆ ਗਏ ਨਿੱਕੇ ਨਿੱਕੇ, ਮੈਂ ਕਿਹੜਾ ਕੋਈ ਲੀਡਰ ਬਣਨਾ ਹੈ? ਮੇਰੇ ਤਾਂ ਜਵਾਕ ਵੀ ਸਕੂਲੋਂ ਆ ਗਏ।
ਜਦੋਂ ਤੁਸੀਂ ਸਾਡੇ ਲਈ ਜਾਨ ਦਿੱਤੀ ਹੈ ਇਸ ਪਰਿਵਾਰ ਨੇ, ਅਸੀਂ ਵੀ ਬੱਚਿਆਂ ਸਮੇਤ।
ਮੈਂ ਜੱਟ ਜ਼ਿਮੀਂਦਾਰ ਏ ਤੇ ਲੋਕ ਸ਼ਰਮ ਬੇਸ਼ਰਮ ਨਿਕਲਦੇ ਨਹੀਂ।
ਇੱਧਰ ਆ ਜਾ।
ਸਾਡੇ ਤਾਂ ਜਵਾਕ ਵੀ ਆ ਗਏ। ਆ ਫਿਰਦਾ ਬਾਈ ਸਾਡਾ ਮੱਖਣ, ਇਹਦਾ ਮੁੰਡਾ ਉਹ ਮਰ ਗਿਆ ਸੀ, ਝੂਠ ਨਹੀਂ ਮਾਰਦਾ, ਮਰ ਗਿਆ ਸੀ, ਹਸਪਤਾਲ ਚ ਚੱਕ ਕੇ ਆ ਗਿਆ ਵਿਚਾਰਾ। ਹੁਣ ਇਹਦਾ ਮੁੰਡਾ ਠੀਕ ਆ, ਮੈਨੂੰ ਮਿਲਦਾ, ਮੈਂ ਠੀਕ ਰਹਿ ਓਏ। ਆ ਫਿਰਦਾ, ਕਿਉਂ ਆਇਆ ਇਹ? ਇਹਦਾ ਮੁੰਡਾ ਬਚਿਆ, ਬਚ ਗਿਆ ਨਾ। ਹਜੇ ਕੀ ਪਤਾ ਵੀ ਕੀ ਤਾਂ ਹਜੇ ਵੀ ਜਾਂਦਾ। ਹੁਣ ਭਾਈ ਅਸੀਂ ਤਾਂ ਹਰੇਕ ਪਿੰਡ ਪਿੰਡ ਨਿਕਲਾਂਗੇ, ਸਾਨੂੰ ਕੋਈ ਲੋੜ ਨਹੀਂ ਜਮਾਨਾ ਮੰਗਣ ਮੰਗਾ। ਕੱਲਾ SHO suspend ਕਰ ਦੇਣ, ਅਸੀਂ ਮੰਗ ਕੇ ਦੇ ਦਾਂਗੇ ਪੈਸੇ, ਅਸੀਂ ਬਥੇਰੇ ਲੋਕ ਨੇ। ਤੁਸੀਂ ਐ ਨਾ ਸੋਚੋ, ਉਹ ਭੀਖੀ ਵਾਲਾ ਵੀਰ ਆ, ਉਹਨੇ ਲਿਖਤ ਲਿਖੀ ਸੀ ਕੱਲ, ਪੂਰੇ ਵਰਲਡ 'ਚ ਘੁੰਮ ਗਈ। ਤੁਹਾਡੀਆਂ ਚੈਨਲਾਂ ਤੇ ਖਬਰਾਂ ਚੱਲੀ ਜਾਂਦੀਆਂ ਵੀ ਆਹ ਪੰਜਾਬ ਸਰਕਾਰ, ਆਹ ਪੰਜਾਬ ਪੁਲਿਸ ਦੇ ਬੁੱਚੜ ਅਫਸਰਾਂ ਨੇ ਐ ਬਜ਼ੁਰਗ ਮਾਈਆਂ ਸ਼ਾਂਤਮਈ ਢੰਗ ਨਾਲ ਕੁੱਟੀਆਂ ਨੇ। ਇੱਥੋਂ ਦਾ ਮੀਡੀਆ ਡਰ ਜੂ, ਬਾਹਰ ਦਾ ਤਾਂ ਨਹੀਂ ਡਰਦਾ। ਪ੍ਰਿੰਟ ਮੀਡੀਆ ਨੇ ਖਬਰਾਂ ਲਾਤੀਆਂ, ਥੋੜਾ ਜਿਹਾ ਇਲੈਕਟ੍ਰੋਨਿਕ ਮੀਡੀਆ ਜਾਗਦੀ ਜ਼ਮੀਰ ਵਾਲਾ ਲਾਉਣਗੇ। ਜਦੋਂ ਇਕੱਠ ਹੋ ਗਿਆ, ਇਕੱਠ ਤੇ ਕੌਣ ਆਉਂਦੇ ਨੇ? ਮਾਸ ਖਾਣ। ਫੇਰ ਆਵਾਂਗੇ। ਕੋਈ ਅੱਜ ਤੱਕ 6-7 ਬੰਦਿਆਂ ਨੂੰ ਪੈਸੇ ਦਵਾ ਚੁੱਕੇ ਨੇ, ਕਿਸ ਤੋਂ ਇੱਕ ਪੰਜੀ ਲਈ ਹੋਵੇ, ਆ ਬੈਠੇ ਨੇ, ਇਹਨਾਂ ਨੇ ਦਵਾਈ ਨੇ। ਮੇਰਾ ਧਰਨਾ ਇਹਨਾਂ ਨੇ ਲੜਿਆ, ਹੁਣ ਵੀ ਇਹੀ ਲੜਨਗੇ, ਅਸੀਂ ਇਹਨਾਂ ਦੇ ਨਾਲ ਹੈ। ਕੱਲ ਤੋਂ ਅਸੀਂ ਸ਼ਹਿਰ 'ਚ ਜਾਵਾਂਗੇ, ਨਾ ਦੇਣ ਫੋਨ, ਕੱਲੀ ਕੱਲੀ ਗਲੀ ਘੁੰਮਾਂਗੇ, ਲਿਆਵਾਂਗੇ ਲੋਕਾਂ ਨੂੰ, ਪਿੰਡਾਂ 'ਚ ਜਾਵਾਂਗੇ, ਪੰਚਾਇਤਾਂ 'ਚ ਜਾਵਾਂਗੇ, ਆਪ ਹੀ ਇਕੱਠ ਹੋ ਜਾਊਗਾ। ਕਿੰਨੇ ਦਿਨ ਠਾਲਾਂਗੇ? ਕੋਈ ਗੱਲ ਨਹੀਂ ਕਰਨੀ ਭਾਈ ਕਿਸੇ ਨਾਲ। ਪੰਚਾਇਤ ਨੂੰ ਬੇਨਤੀ ਹੈ, ਤੋਂ ਇਹ ਕਹਿੰਦੇ ਨਾ ਵੀ ਸਾਨੂੰ ਮੂਹਰੇ ਨਹੀਂ ਲਾਇਆ, ਤੁਸੀਂ ਮੂਹਰੇ ਲੱਗੋ ਜੀ। ਤੁਹਾਡਾ ਪਿੰਡ ਹੈ, ਤੁਸੀਂ ਪੰਚਾਇਤ, ਤੁਹਾਡੇ ਪਿੰਡ 'ਚ ਨਸ਼ਾ ਵਿਕਦਾ, ਉਹਨਾਂ ਨੂੰ ਰੋਕੋ, ਹਟਾਓ ਜਿਹੜੇ ਵੇਚਦੇ ਨੇ, ਜਵਾਕ ਬਚਾਓ ਬਸ ਸਾਡੇ। ਸਾਡਾ ਤਾਂ ਆਹੀ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।